ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਤੇਜ ਦਿਉ ਮੈਂ ਸਾਰਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਅੱਜ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ, ਉਹਨਾਂ ਦਾ ਸ਼ਹੀਦੀ ਦਿਨ ਹੈ। ਅੱਜ 13 ਪੋਹ ਦਾ ਦਿਨ ਹੈ। ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਸਰਹੰਦ ਕੱਚੀ ਦੀਵਾਰ ਦੇ ਵਿੱਚ, ਸਰਹੰਦ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ ਦੋਨਾਂ ਸਾਹਿਬਜ਼ਾਦਿਆਂ ਨੂੰ, ਕਿਉਂਕਿ ਕੱਲ੍ਹ ਸ਼ਾਮ ਹੀ ਤਕਰੀਬਨ ਜਿਹੜਾ ਉਹ ਫਤਵਾ ਲਿਖਿਆ ਜਾ ਚੁੱਕਾ ਸੀ। ਜਦੋਂ ਸਾਹਿਬਜ਼ਾਦਿਆਂ ਨੇ ਹਾਕਮਾਂ ਨੂੰ ਲਲਕਾਰਿਆ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ, ਹਰ ਗੱਲ ਦਾ ਜਵਾਬ ਅੱਲਾ ਔਰ ਪਰਮਾਤਮਾ ਉਹਨਾਂ ਦੀ ਰਜ਼ਾ ਦੇ ਵਿੱਚ ਪੂਰੀ ਦਲੀਲ ਦੇ ਨਾਲ ਦਿੱਤੀ। ਆਪਾਂ ਕਹਿ ਦਿੰਦੇ ਹਾਂ ਨਿੱਕੀਆਂ ਜਿੰਦਾਂ ਵੱਡੀਆਂ, ਵੱਡੇ ਸਾਕੇ, ਪਰ ਕੱਲ੍ਹ ਹੀ ਮੈਂ ਭਾਈ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਮਹਾਨ ਜਿੰਦਾਂ ਮਹਾਨ ਸਾਕੇ। ਉਹ ਨਿੱਕੀਆਂ ਜਿੰਦਾਂ ਨਹੀਂ ਸੀ, ਉਹ ਬੜੇ ਮਹਾਨ ਪੁਰਸ਼ ਸੀ। ਉਹਨਾਂ ਦਾ ਸੋਚਣ ਔਰ ਜੀਵਨ ਪੱਧਰ ਬਹੁਤ ਉੱਚਾ ਸੀ। ਇਹ ਸਿਧਾਂਤ ਜਿਹੜਾ ਆ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਸ਼ੁਰੂ ਹੋ ਗਿਆ ਸੀ। ਹੁਣ ਬਹੁਤ ਸਾਰੇ ਲੋਕ ਆ, ਉਹ ਕਹਿਣਗੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਭਗਤੀ ਵਾਲਾ ਹੀ ਮੰਨਦੇ ਹਾਂ, ਹਥਿਆਰ ਨਹੀਂ ਅਸੀਂ ਚੱਕ ਸਕਦੇ, ਕਿਰਪਾਨ ਨਹੀਂ ਚੱਕ ਸਕਦੇ ਅਸੀਂ, ਅਸੀਂ ਸ੍ਰੀ ਸਾਹਿਬ ਨਹੀਂ ਪਹਿਨ ਸਕਦੇ, ਅਸੀਂ ਕੇਸ ਨਹੀਂ ਰੱਖ ਸਕਦੇ, ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ। ਬਾਬੇ ਨਾਨਕ ਨੇ ਇਹ ਸਿਧਾਂਤ ਜਿਹੜਾ ਸ਼ੁਰੂ ਕੀਤਾ ਸੀਗਾ, ਜਦੋਂ ਬਾਬਰ ਦੀਆਂ ਅੱਖਾਂ ਦੇ ਅੱਖਾਂ ਵਿੱਚ ਪਾ ਕੇ, ਹੈ ਨਾ, ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਰਾਜਿਆਂ ਨੂੰ ਲਲਕਾਰਿਆ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਵਨ ਬੈਠੇ ਸੁੱਤੇ। ਅੱਜ ਤੱਕ ਕਿਸੇ ਨੇ ਰਾਜੇ ਨੂੰ ਕੁੱਤਾ ਕਿਹਾ? ਕਹਿ ਕੇ ਦੇਖੋ, ਨਾਲ ਹੀ ਪਰਚੇ ਜਿਹੜੇ ਆ ਉਹ ਹੋ ਜਾਣਗੇ ਦਰਜ ਤੁਹਾਡੇ। ਅੱਜ ਉਹਨਾਂ ਸ਼ਹੀਦਾਂ ਦੇ ਅਸਥਾਨ ਤੇ ਸ੍ਰੀ ਫਤਿਹਗੜ੍ਹ ਸਾਹਿਬ 10 ਲੱਖ ਦਾ ਤਕਰੀਬਨ ਇਕੱਠ ਹੈ, ਇੰਨੀ ਸੰਗਤ ਜਿਹੜੀ ਹੈ। ਤੇ ਅੱਜ ਔਰੰਗਜ਼ੇਬ ਦੀ ਮੜ੍ਹੀ ਤੇ ਕਿਸੇ ਨੇ ਸੁਣਿਆ ਹੋਵੇ, ਦੀਵਾ ਜਗਾਉਣ ਨੂੰ ਵੀ ਪੈਸੇ ਨਹੀਂ ਹੁੰਦੇ। ਕਿਸੇ ਨੇ ਸੁਣਿਆ ਹੋਵੇ ਵਜ਼ੀਰ ਖਾਂ ਦੀ ਮੜ੍ਹੀ ਤੇ ਮੇਲੇ ਲੱਗਦੇ ਆ?
ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ, ਜੋ ਲੋਕਾਂ ਲਈ ਆਪਣਾ ਕੁਰਬਾਨ ਕਰ ਜਾਂਦੇ ਆ, ਅੱਜ ਲੱਖਾਂ ਲੋਕ ਉੱਥੇ ਜਿਹੜੇ ਆ ਉਹ ਨਤਮਸਤਕ ਹੋ ਰਹੇ ਨੇ। ਤਕਰੀਬਨ ਪਿਛਲੇ 15 ਦਿਨਾਂ ਤੋਂ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਸ਼ਹੀਦਾਂ ਨੂੰ ਸਜਦਾ ਕਰ ਰਹੀ ਹੈ। ਆਪਾਂ ਰੋਜ਼ ਅਰਦਾਸ ਕਰਕੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਅੱਜ ਸਾਹਿਬਜ਼ਾਦਿਆਂ ਨੂੰ ਦੁਬਾਰਾ ਫੇਰ ਜਦੋਂ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤੇ ਮਾਤਾ ਗੁਜਰ ਕੌਰ ਨੇ ਪੂਰੇ ਸ਼ਿੰਗਾਰ ਕੇ ਸਾਹਿਬਜ਼ਾਦੇ, ਦੇਖਾਂਗੀ ਨਾ ਫਿਰ ਰੂਹਾਂ ਨਿਆਰੀਆਂ, ਰੱਜ ਕੇ ਨਿਹਾਰ ਲਾਂ ਮੈਂ ਸੂਰਤਾਂ ਪਿਆਰੀਆਂ, ਦੇਖਾਂਗੀ ਨਾ ਫਿਰ ਇਹ ਰੂਹਾਂ ਪਿਆਰੀਆਂ, ਰੱਜ ਕੇ ਨਿਹਾਰ ਲਾਂ ਮੈਂ ਸੂਰਤਾਂ ਪਿਆਰੀਆਂ, ਪਿਆਰੇ ਪਿਆਰੇ ਸਿਰਾਂ 'ਤੇ ਕਲਗੀ ਸਜਾ ਦਿਆਂ, ਤੋਰਨ ਤੋਂ ਪਹਿਲਾਂ ਤੁਹਾਨੂੰ ਲਾੜਾ ਬਣਾ ਦਿਆਂ। ਮਾਤਾ ਗੁਜਰ ਕੌਰ ਨੇ ਲਾੜੇ ਬਣਾ ਕੇ ਸਾਹਿਬਜ਼ਾਦਿਆਂ ਨੂੰ ਜਿਹੜਾ ਉੱਥੇ ਭੇਜਿਆ। ਸੋ ਕਲਗੀਧਰ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਜਿਹੜਾ ਉਹ ਸਾਡੇ ਤੋਂ ਵਾਰਿਆ। ਅਸੀਂ ਲੋਕ ਕਦੇ ਵੀ ਕਲਗੀਧਰ ਪਾਤਸ਼ਾਹ ਦੀ ਕੁਰਬਾਨੀ ਨੂੰ ਭੁੱਲਾਂਗੇ ਨਹੀਂ, ਹਮੇਸ਼ਾ ਯਾਦ ਰੱਖਾਂਗੇ। ਸਾਹਿਬਜ਼ਾਦਿਆਂ ਨੂੰ ਖੁੱਲ੍ਹੇ ਵਿਹੜੇ ਦੇ ਵਿੱਚ ਲਿਆ ਕੇ ਰੋਜ਼ ਪੇਸ਼ ਕੀਤਾ ਜਾਂਦਾ ਸੀ। ਅਤੇ ਵਜ਼ੀਰ ਖਾਂ ਜਿਹੜਾ ਆ, ਤੁਸੀਂ ਦੇਖਿਆ ਹੋਣਾ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਜਾਂ ਕਥਾਕਾਰਾਂ ਦੇ ਕੋਲੋਂ, ਗਿਆਨੀਆਂ ਮਹਾਂਪੁਰਸ਼ਾਂ ਦੇ ਕੋਲੋਂ ਇਤਿਹਾਸ ਸੁਣਿਆ ਹੋਣਾ। ਜਦੋਂ ਉਹ ਨੀਂਹ ਚਿਣ ਰਹੇ ਸੀ, ਜਿੱਥੇ ਉਹ ਸਾਹਿਬਜ਼ਾਦਿਆਂ ਦੀਆਂ ਅੱਖਾਂ ਸਨ, ਉਹ ਇੱਟਾਂ ਜਿਹੜੀਆਂ ਖਾਲੀ ਰੱਖੀਆਂ ਹੋਈਆਂ ਸਨ ਕਿ ਕਿਤੇ ਵਜ਼ੀਰ ਖਾਂ ਸਾਹਮਣੇ ਖੜ੍ਹਾ ਦੇਖ ਰਿਹਾ ਸੀ ਕਿ ਇਹਨਾਂ ਦੀਆਂ ਅੱਖਾਂ ਦੇ ਵਿੱਚ ਮੈਂ ਮੌਤ ਦਾ ਡਰ ਦੇਖਾਂ। ਪਰ ਉਹ ਗੁਰੂ ਕੇ ਲਾਲ ਜਿਹੜੇ ਸੀਗੇ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਜਿਹੜਾ ਉਹ ਆਰੰਭ ਕਰ ਦਿੱਤਾ। ਉਸਰਦੀ ਰਹੀ ਕੰਧ ਮੁਕੰਮਲ ਹੋ ਗਈ। ਲਾਸਟ ਦੇ ਵਿੱਚ ਵੀ ਜਦੋਂ ਉਹਨਾਂ ਨੇ ਦੇਖਿਆ ਕਿ ਕੰਧ ਪੂਰੀ ਬਣ ਗਈ ਹੈ, ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਹੜੀ ਉਹ ਚੜ੍ਹਦੀ ਕਲਾ ਆ, ਉਹ ਪੂਰੀ ਦ੍ਰਿੜਤਾ ਆ, ਉਹ ਆਪਣੇ ਸਿਧਾਂਤ 'ਤੇ ਡਟੇ ਹੋਏ ਆ। ਅਤੇ ਲਾਸਟ ਦੇ ਵਿੱਚ ਉਹ ਜਿਹੜੀਆਂ ਇੱਟਾਂ ਜਿਹੜੀਆਂ ਉਹ ਲਾਸਟ ਦੇ ਵਿੱਚ ਲਾਈਆਂ ਗਈਆਂ। ਉਸ ਤੋਂ ਪਹਿਲਾਂ ਜਿਹੜੀ ਆਪਾਂ ਅੱਗੇ ਵੀ ਗੱਲ ਕਰਦੇ ਸੀ ਕਿ ਬਾਬਾ ਫਤਿਹ ਸਿੰਘ ਨੇ ਕਿਹਾ ਸੀ ਕਿ ਜਿਹੜੀ ਜ਼ਿੰਦਗੀ, ਜਦੋਂ ਵਜ਼ੀਰ ਖਾਂ ਕਹਿੰਦਾ ਸੀ ਤੁਹਾਨੂੰ ਜ਼ਿੰਦਗੀਆਂ ਬਖਸ਼ ਦੇਵਾਂਗੇ ਅਸੀਂ, ਤੁਸੀਂ ਆਪਦੀ ਜ਼ਿੰਦਗੀ ਦਾ ਆਨੰਦ ਲਓਗੇ, ਤੁਹਾਨੂੰ ਵਜ਼ੀਰੀਆਂ ਦੇ ਦਾਂਗਾ। ਜਾਣੀ ਕਿ ਸੋਚ ਮਾਰਨਾ ਚਾਹੁੰਦਾ ਸੀ ਹਾਕਮ, ਤਾਂ ਸੋਚ ਦਾ ਕਰਕੇ ਹੀ ਸਿੱਖ ਆ। ਜੇ ਸੋਚ ਚੰਗੀ ਆ ਤਾਂ ਸਿੱਖ ਆ, ਜੇ ਸੋਚ ਮਾੜੀ ਆ ਤਾਂ ਫਿਰ ਆਪਾਂ ਸਿੱਖ ਜਿਹੜੇ ਉਹ ਨਹੀਂ ਬਣ ਸਕਦੇ, ਕਿਉਂਕਿ ਸਾਰੀ ਗੱਲ ਜਿਹੜੀ ਉਹ ਸੋਚ ਦੀ, ਸਿਧਾਂਤ ਦੀ ਟਿਕੀ ਹੋਈ ਆ।
ਅਤੇ ਹੁਣ ਬਾਬਾ ਫਤਿਹ ਸਿੰਘ ਨੂੰ ਇਹਦੇ ਸਵਾਲ ਦਾ ਜਵਾਬ ਜਿਹੜਾ ਉਹ ਬਾਬਾ ਫਤਿਹ ਸਿੰਘ ਨੇ ਦਿੱਤਾ ਸੀ, ਜਿਹੜਾ ਮੈਂ ਅੱਗੇ ਵੀ ਬਹੁਤ ਵਾਰੀ ਆਪਾਂ ਗੱਲ ਕੀਤੀ ਹੈ ਨਾ ਕਿ ਤੁਹਾਨੂੰ ਜ਼ਿੰਦਗੀਆਂ ਬਖਸ਼ ਦਿੱਤੀਆਂ ਜਾਣਗੀਆਂ, ਤਾਂ ਬਾਬਾ ਫਤਿਹ ਸਿੰਘ ਨੇ ਕਿਹਾ ਸੀ, ਜਿਹੜੀ ਜ਼ਿੰਦਗੀ ਤੂੰ ਬਖਸ਼ੇਂਗਾ, ਸਾਨੂੰ ਦੇਵੇਂਗਾ, ਸੋਚ ਮਾਰ ਕੇ ਅਸੀਂ ਜੀਣਾ ਨਹੀਂ ਚਾਹੁੰਦੇ, ਪਰ ਜਿਹੜੀ ਜ਼ਿੰਦਗੀ ਤੂੰ ਸਾਨੂੰ ਦੇਵੇਂਗਾ, ਕੀ ਉਹਦਾ ਕਿਤੇ ਅੰਤ ਨਹੀਂ ਹੋਏਗਾ? ਵੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਹੈ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ। ਜੇ ਜ਼ਿੰਦਗੀ ਦਾ ਅੰਤ ਹੋ ਹੀ ਜਾਣਾ ਤਾਂ ਫਿਰ ਸੋਚ ਮਾਰ ਕੇ ਕਿਉਂ ਜੀਣਾ? ਇੱਕ ਹੋਰ ਕਿ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਦੇ ਸਾਹਮਣੇ ਜਦੋਂ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ, ਢੰਡੋਰਾ ਪਿੱਟ ਕੇ ਚੁਰਾਹੇ ਦੇ ਵਿੱਚ ਲਿਆ ਕੇ ਦਿੱਤੀ ਜਾਂਦੀ ਸੀ, ਖਾਸ ਕਰਕੇ ਸਿੱਖਾਂ ਨੂੰ। ਬਾਬਾ ਮੋਤੀ ਰਾਮ ਮਹਿਰਾ ਨੂੰ, ਉਹਦੇ ਸਾਰੇ ਪਰਿਵਾਰ ਨੂੰ, ਉਹਦੀ ਮਾਤਾ ਨੂੰ, ਉਹਨਾਂ ਦੀ ਸਿੰਘਣੀ ਨੂੰ, ਉਹਨਾਂ ਦੇ ਬੱਚੇ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ, ਹੈ ਨਾ। ਕਿੰਨੀ ਭਿਆਨਕ ਸਜ਼ਾ ਜਿਹੜੀ ਉਹ ਦਿੰਦੇ ਰਹੇ ਜ਼ਾਲਮ ਜਿਹੜੇ ਆ। ਜ਼ਿਆਦਾ ਕਰਕੇ ਉਹ ਚੁਰਸਤੇ ਦੇ ਵਿੱਚ ਜਾਂ ਖੁੱਲ੍ਹੀਆਂ ਜਗ੍ਹਾ ਦੇ ਵਿੱਚ ਦਿੰਦੇ ਸੀ ਲਿਆ ਕੇ ਸਜ਼ਾ। ਅਤੇ ਪਹਿਲਾਂ ਢੰਡੋਰਾ ਪਿੱਟਿਆ ਜਾਂਦਾ ਸੀ ਕਿ ਲੋਕ ਦੇਖਣ ਔਰ ਰਾਜਿਆਂ ਦਾ ਜਿਹੜਾ ਡਰ ਆ ਉਹ ਜਨਤਾ ਦੇ ਮਨ ਦੇ ਉੱਤੇ ਪਿਆ ਰਵੇ। ਪਿਛਲੇ ਸਮੇਂ 'ਚ ਆਪਣੇ ਵੀ 1984 'ਚ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਦਹਿਸ਼ਤ ਪਾਉਣ ਦੀ, ਮਾਹੌਲ ਨੂੰ ਦਹਿਸ਼ਤ ਵਾਲਾ ਕਰਨ ਦੀ, ਕਿਉਂਕਿ ਸਰਕਾਰਾਂ ਜਿਹੜੀਆਂ ਆ ਉਹ ਚਾਹੁੰਦੀਆਂ ਆ ਕਿ ਅਸੀਂ ਇਹਨਾਂ ਨੂੰ ਦਬਾ ਕੇ ਰੱਖੀਏ, ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਡਰ ਆ ਉਹ ਬਹਾਲ ਕੇ ਰੱਖੀਏ। ਸਿਰਫ ਦੋ ਰਾਜ ਇਹੋ ਜਿਹੇ ਹੋਏ ਆ, ਇੱਕ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ, ਜਿਹਦੇ ਨਾਲ ਜਿਹੜੀ ਫੌਜ ਸੀਗੀ, ਕਿੰਨੀ ਫੌਜ ਸੀ ਉਹਦੀ, ਜਿਨ੍ਹਾਂ ਨੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ। ਅਤੇ ਜਿਹੜੇ ਕਿਸਾਨ ਹੁਣ ਜ਼ਮੀਨਾਂ ਦੇ ਬਦਲੇ ਇੱਥੋਂ ਦੇ ਰਾਜਿਆਂ ਨਾਲ ਲੜ ਰਹੇ ਆ, ਇਹ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਚੌਧਰੀਆਂ ਦੇ ਕੋਲੋਂ ਲੈ ਕੇ ਕਿਸਾਨਾਂ ਦੇ ਨਾਮ ਚੜ੍ਹਵਾਈਆਂ ਸੀ। ਪਹਿਲਾ ਕੰਮ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਕੀਤਾ ਸੀ। ਲੋਕੀ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਸੀ, ਕੋਈ ਡਰ ਨਹੀਂ ਸੀ। ਦੂਸਰਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਿਨ੍ਹਾਂ ਦੇ ਰਾਜ 'ਚ ਕੋਈ ਜੇਲ੍ਹ ਹੀ ਹੈ ਨਹੀਂ ਸੀ, ਪਰਜਾ ਨੂੰ ਕੋਈ ਡਰ ਨਹੀਂ ਸੀ। ਜੇ ਕਾਲ ਪੈ ਜਾਂਦਾ ਸੀ ਤਾਂ ਮਹਾਰਾਜਾ ਆਪ ਆਪਦੇ ਮੋਢੇ 'ਤੇ ਕਣਕ ਦੀ ਬੋਰੀ ਰੱਖ ਕੇ ਅਗਲੇ ਦੇ ਘਰ ਭੇਸ ਬਦਲ ਕੇ ਛੱਡ ਕੇ ਆਉਂਦੇ ਸੀ। ਇਹ ਹੁੰਦੇ ਆ ਰਾਜੇ, ਲੋਕਾਂ ਦੇ ਮਨਾਂ ਦੇ ਵਿੱਚ ਰਾਜ ਕਰਨਾ। ਰਾਜ ਤਾਂ ਬਹੁਤ ਦੁਨੀਆ 'ਤੇ ਕਰਦੇ ਆ, ਪਰ ਜਿਹੜਾ ਮਨਾਂ 'ਤੇ ਰਾਜ ਕਰਦਾ ਉਹ ਕੋਈ ਕੋਈ ਆ। ਇਸ ਕਰਕੇ ਚੁਰਸਤੇ ਦੇ ਵਿੱਚ ਜਾਂ ਖੁੱਲ੍ਹੀ ਜਗ੍ਹਾ ਦੇ ਵਿੱਚ ਲਿਆ ਕੇ ਉਹਨਾਂ ਸਮਿਆਂ ਦੇ ਵਿੱਚ ਇੱਕ ਦਹਿਸ਼ਤ ਪੈਦਾ ਕੀਤੀ ਜਾਂਦੀ ਸੀ। ਅਤੇ ਉਹਨਾਂ ਮਹਾਂਪੁਰਸ਼ਾਂ ਨੇ ਕੁਰਬਾਨੀ ਦੇ ਕੇ ਬਾਬਾ ਜ਼ੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ। ਉਹਨਾਂ ਸਮਿਆਂ 'ਚ ਉਹ ਜਿਹੜੀ ਉਹਦੀ ਕਚਹਿਰੀ ਸੀ, ਉਹ ਇੱਕ ਕਤਲਗਾਹ ਸੀ ਸਮਝ ਲਓ। ਉੱਥੇ ਲੋਕਾਂ ਨੂੰ ਤਸੀਹੇ ਹੀ ਦਿੱਤੇ ਜਾਂਦੇ ਸੀ, ਉੱਥੇ ਇੱਦਾਂ ਦੇ ਫੈਸਲੇ ਸੁਣਾਏ ਜਾਂਦੇ ਸੀ। ਉਸ ਕਤਲਗਾਹ ਨੂੰ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦੇ ਕੇ ਅੱਜ ਉੱਥੇ ਸੱਚਖੰਡ ਬਣਾ ਤਾ। ਅੱਜ 10 ਲੱਖ ਬੰਦਾ ਅੱਜ ਦੇ ਦਿਨ, ਇਹ 15 ਦਿਨ ਤੋਂ ਲਗਾਤਾਰ ਸ਼ੁਰੂ ਆ ਸ਼ਹੀਦੀ ਪੰਦਰਵਾੜਾ, ਅਤੇ ਲਗਾਤਾਰ ਉੱਥੇ ਜਿਹੜੀ ਸੰਗਤ ਪਹੁੰਚ ਰਹੀ ਹੈ ਔਰ ਉਹਨੂੰ ਸੱਚਖੰਡ ਬਣਾ ਦਿੱਤਾ ਉਸ ਜਗ੍ਹਾ ਨੂੰ। ਉਦੋਂ ਹੀ ਉੱਥੇ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਸੀ, ਜੋ ਆਪਾਂ ਆਮ ਪੜ੍ਹਦੇ ਰਹਿੰਦੇ ਆ। ਹਾਕਮ ਸਰੀਰ ਨੂੰ ਨਹੀਂ ਸੀ ਮਾਰਨਾ ਚਾਹੁੰਦੇ, ਉਹ ਸੋਚ ਨੂੰ ਜਿਹੜਾ ਉਹ ਮਾਰਨਾ ਚਾਹੁੰਦੇ ਸੀ। ਸਰੀਰ ਨੂੰ ਜਦੋਂ ਸਰੀਰ ਦੇ ਵਿੱਚੋਂ ਸੋਚ ਖਤਮ ਹੋ ਜਾਵੇ ਅਤੇ ਉਦੋਂ ਸਮਝ ਲਓ ਬੰਦਾ ਜਿਹੜਾ ਆ ਉਹ ਇੱਕ ਲੋਥ ਹੁੰਦਾ ਆ। ਇੱਕ ਗੱਲ ਹੋਰ ਹਮੇਸ਼ਾ ਯਾਦ ਰੱਖਿਓ, ਠੰਡਾ ਬੁਰਜ ਜਿਹੜਾ ਆ ਉਹ ਸਾਡਾ ਸਕੂਲ ਆ। ਜੇ ਆਪਾਂ ਸੇਧ ਲੈਣੀ ਆ ਤਾਂ ਮਾਤਾ ਗੁਜਰ ਕੌਰ ਸਾਡੇ ਟੀਚਰ ਨੇ, 10 ਗੁਰੂ ਸਾਹਿਬਾਨ ਸਾਡੇ ਟੀਚਰ ਨੇ। ਉੱਥੇ ਮਾਤਾ ਗੁਜਰ ਕੌਰ ਜੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਦੇਖੀਏ ਤਾਂ ਉਹ ਸਾਡੇ ਟੀਚਰ ਸਾਨੂੰ ਨਜ਼ਰ ਆ ਰਹੇ ਨੇ। ਠੰਡਾ ਬੁਰਜ ਜਿਹੜਾ ਉਹ ਸਾਡਾ ਸਕੂਲ ਸਾਨੂੰ ਨਜ਼ਰ ਆ ਰਿਹਾ। ਸਿੱਖ ਇਤਿਹਾਸ ਔਰ ਗੁਰਬਾਣੀ ਜਿਹੜਾ ਉਹ ਸਾਡਾ ਸਿਲੇਬਸ ਹੈ। ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ ਜਿੱਥੇ, ਅਤੇ ਜਿੱਥੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ, ਉਹ ਐਗਜ਼ਾਮੀਨੇਸ਼ਨ ਹਾਲ ਹੈ ਸਾਡਾ, ਸਾਡਾ ਪੇਪਰ ਦੇਣ ਦਾ ਸਥਾਨ ਹੈ ਉਹ, ਜਿੱਥੇ ਅਸੀਂ ਪਾਸ ਹੋਣਾ ਹੈ। ਸੋ ਇਹ ਗੱਲਾਂ ਜਿਹੜੀਆਂ ਇਤਿਹਾਸ ਦੇ ਵਿੱਚ ਪੜ੍ਹ ਕੇ ਆਪਣੇ ਆਪ ਦੀ ਸੋਚ ਨੂੰ ਜਿਹੜਾ ਬਲਵਾਨ ਤੁਸੀਂ ਕਰ ਸਕਦੇ ਹੋ। ਸਾਹਿਬਜ਼ਾਦੇ ਜੇ ਕੁਰਬਾਨੀ ਨਾ ਦਿੰਦੇ, ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਦੀ ਨੋਕ ਦੇ ਨਾਲ ਜਦੋਂ ਨੂਰਾ ਮਾਹੀ ਖਬਰ ਲੈ ਕੇ ਗਿਆ, ਕਿਉਂਕਿ ਉਹਦੀ ਭੈਣ ਜਿਹੜੀ ਉਹ ਵਿਆਹੀ ਹੋਈ ਸੀਗੀ ਸਰਹੰਦ, ਅਤੇ ਉਹ ਖਬਰ ਲੈ ਕੇ ਗਿਆ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜਿਹੜੇ ਆ ਉਹ ਸ਼ਹੀਦ ਕਰ ਦਿੱਤੇ ਗਏ। ਅਤੇ ਗੁਰੂ ਸਾਹਿਬ ਆਪਣੀ ਮੌਜ ਦੇ ਵਿੱਚ ਬੈਠੇ ਸਨ। ਤੀਰ ਦੀ ਨੋਕ ਦੇ ਨਾਲ ਇੱਕ ਕਾਹੀ ਦਾ ਦੱਬ ਦਾ ਬੂਟਾ ਪੱਟਿਆ ਉਹਨਾਂ ਨੇ ਅਤੇ ਨਾਲ ਹੀ ਬਚਨ ਕਹਿ ਦਿੱਤਾ ਕਿ ਮੁਗਲਾਂ ਦਾ ਰਾਜ ਦੀ ਜੜ੍ਹ ਜਿਹੜੀ ਉਹ ਪੁੱਟੀ ਗਈ। 750 ਸਾਲ ਪੁਰਾਣਾ ਰਾਜ ਸੀ ਮੁਗਲਾਂ ਦਾ। ਜੇ ਸਾਹਿਬਜ਼ਾਦੇ ਸ਼ਹੀਦੀ ਨਾ ਦਿੰਦੇ, ਇੰਨੇ ਸਿੱਖ ਕੁਰਬਾਨੀ ਨਾ ਦਿੰਦੇ, ਕੀ ਉਹ ਰਾਜ ਦੀਆਂ ਜੜ੍ਹਾਂ ਹੁਣ ਤੱਕ ਪੱਟੀਆਂ ਜਾਣੀਆਂ ਸੀ? ਇੱਥੇ ਅੰਗਰੇਜ਼ 200 ਸਾਲ ਰਹੇ ਭਾਰਤ 'ਚ, ਪੰਜਾਬ 'ਤੇ ਸਿਰਫ 100 ਸਾਲ ਰਾਜ ਕੀਤਾ ਅਤੇ 100 ਸਾਲ ਦੇ ਵਿੱਚ ਹੀ ਸਿੱਖਾਂ ਨੇ ਔਰ ਪੰਜਾਬੀਆਂ ਨੇ ਅੰਗਰੇਜ਼ਾਂ ਦਾ ਜੀਣਾ ਜਿਹੜਾ ਉਹ ਹਰਾਮ ਕਰ ਛੱਡਿਆ ਸੀ, ਕਿਉਂਕਿ ਇਹ ਕਲਗੀਧਰ ਪਾਤਸ਼ਾਹ ਨੇ ਸਪੈਟ ਭਰੀ ਆ। ਜੇ ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ, ਫਿਰ ਆਪਾਂ ਨੂੰ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਿਹੜਾ ਉਹ ਰਹਿਣਾ ਪਏਗਾ। ਗੁਰਬਾਣੀ ਦਾ ਇੱਕ ਬਚਨ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸੋ ਆਪਾਂ ਨੂੰ ਉਹਨਾਂ ਨੇ ਕੁਰਬਾਨੀ ਦੇ ਕੇ, ਆਪਣੀ ਕੁਰਬਾਨੀ ਦੇ ਕੇ ਤੇ ਸਾਡਾ ਸਿਰ ਜਿਹੜਾ ਉਹ ਉੱਚਾ ਕੀਤਾ ਆ। ਸਾਨੂੰ ਉਹਨਾਂ ਦੀ ਕੁਰਬਾਨੀ ਨੂੰ ਜਿਹੜਾ ਉਹ ਭੁੱਲਣਾ ਨਹੀਂ ਚਾਹੀਦਾ। ਸਦਾ ਇਤਿਹਾਸ ਦੇ ਨਾਲ ਜੁੜੇ ਰਹੋ, ਵੱਖੋ ਵੱਖਰੇ ਬੁਲਾਰਿਆਂ ਦੇ ਕੋਲੋਂ ਇਤਿਹਾਸ ਜਿਹੜਾ ਸੁਣਿਆ ਕਰੋ। ਜਦੋਂ ਸ਼ੇਰ ਮੁਹੰਮਦ ਮਲੇਰਕੋਟਲਾ, ਉਹਨਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਬਣਦਾ, ਕਿਉਂਕਿ ਉਹ ਵੀ ਸਭਾ ਦੇ ਵਿੱਚ ਹਾਜ਼ਰ ਸੀ ਉੱਥੇ ਸੂਬੇ ਦੀ ਕਚਹਿਰੀ ਦੇ ਵਿੱਚ। ਤੇ ਵਜ਼ੀਰ ਖਾਂ ਨੇ ਕਿਹਾ ਕਿ ਤੇਰੇ ਦੋ ਭਰਾਵਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਤਲ ਕਰ ਦਿੱਤਾ ਸੀ ਤੇ ਤੂੰ ਉਹਦਾ ਬਦਲਾ ਜਿਹੜਾ ਆ, ਇਹ ਤੇਰੇ ਮੁਜਰਮ ਨੇ ਸਾਹਿਬਜ਼ਾਦੇ, ਤੂੰ ਇਹਨਾਂ ਕੋਲੋਂ ਬਦਲਾ ਲੈ ਸਕਦਾ ਹੈ। ਤੇ ਸਾਹਿਬਜ਼ਾਦਿਆਂ ਨੇ ਕਿਹਾ ਸੀ ਕਿ ਉਹ ਮੈਦਾਨੇ ਜੰਗ ਦੇ ਵਿੱਚ ਲੜ ਕੇ ਸ਼ਹੀਦ ਹੋਏ ਆ, ਤੁਸੀਂ ਉਹਨਾਂ ਦੇ ਭਰਾਵਾਂ ਦਾ ਕਤਲ ਕਹਿ ਕੇ ਉਹਨਾਂ ਦੇ ਭਰਾਵਾਂ ਦੇ ਸ਼ਹੀਦੀ ਦਾ ਅਪਮਾਨ ਨਾ ਕਰੋ। ਦੇਖੋ ਕਿੱਡੀ ਵੱਡੀ ਸੋਚ ਸੀ। ਤੇ ਉੱਥੇ ਹੀ ਸ਼ੇਰ ਮੁਹੰਮਦ ਮਲੇਰਕੋਟਲੇ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਮੇਰੇ ਇਹ ਦੋਸ਼ੀ ਨਹੀਂ ਹਨ, ਇਹ ਮਾਸੂਮ ਬੱਚੇ ਹਨ, ਬਿਰਧ ਮਾਤਾ ਆ। ਕਿਉਂਕਿ ਮੁਸਲਮਾਨ ਵੀ ਬਹੁਤ ਚੰਗੇ ਹੈਗੇ, ਗਨੀ ਖਾਂ, ਨਬੀ ਖਾਂ, ਹੋਰ ਬਹੁਤ ਸਾਰੇ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ। ਕੋਈ ਵੀ ਧਰਮ ਕਦੇ ਵੀ ਮਾੜਾ ਨਹੀਂ ਹੁੰਦਾ, ਉਹਦੇ ਵਿੱਚ ਇਨਸਾਨ ਜਿਹੜੇ ਆ, ਬੰਦੇ ਆ ਜਿਹੜੇ, ਉਹ ਮਾੜੇ ਹੁੰਦੇ ਆ, ਉਹਨਾਂ ਦਾ ਕਰਕੇ ਜਿਹੜਾ ਧਰਮ ਆ ਉਹ ਬਦਨਾਮ ਹੋ ਜਾਂਦਾ। ਹੁਣ ਵੀ ਜਿਹੜਾ ਕੁਰਸੀ 'ਤੇ ਬਹਿੰਦਾ ਆ, ਆਪਾਂ ਸਾਡੇ ਆਪਣੀ ਲੜਾਈ ਜਿਹੜੀ ਆ, ਜਿਹੜਾ ਬੰਦਾ ਕੁਰਸੀ 'ਤੇ ਬੈਠਾ ਹੋਵੇ, ਉਹ ਚਾਹੇ ਕੋਈ ਵੀ ਹੋਵੇ। ਪਿਛਲੇ ਸਮੇਂ 'ਚ 10 ਸਾਲ ਰਾਜ ਅਕਾਲੀ ਦਲ ਦਾ ਰਿਹਾ, ਕੀ ਸਿੱਖ ਉਹਨਾਂ ਦੇ ਨਾਲ ਲੜਦੇ ਨਹੀਂ ਰਹੇ? ਕਿਉਂਕਿ ਉਹਨਾਂ ਨੇ ਜ਼ੁਲਮ ਕੀਤੇ, ਹੁਣ ਮੰਨੇ ਵੀ ਆ ਉਹਨਾਂ ਨੇ, ਹੈ ਨਾ, ਵੀ ਸਾਡੇ ਕੋਲੋਂ ਗਲਤੀਆਂ ਹੋਈਆਂ ਆ। ਤੇ ਜਿਹੜਾ ਕੁਰਸੀ 'ਤੇ ਬਹਿੰਦਾ ਆ, ਉਹਦੇ ਵਿੱਚੋਂ ਕੋਈ ਮਹਾਰਾਜਾ ਰਣਜੀਤ ਸਿੰਘ ਵਰਗਾ, ਕੋਈ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਹੁੰਦਾ, ਨਹੀਂ ਤਾਂ ਸਾਰੇ ਗਲਤੀਆਂ ਕਰਦੇ ਆ ਔਰ ਬਹੁਤ ਤਸ਼ੱਦਦ ਕਰਦੇ ਆ ਲੋਕਾਂ 'ਤੇ। ਇਸ ਕਰਕੇ ਜਿਹੜਾ ਵੀ ਕੁਰਸੀ 'ਤੇ ਬੈਠੇਗਾ, ਸਿੱਖ ਕੌਮ ਦੇ ਨਾਲ ਉਹਦਾ ਸਦਾ ਹੀ ਜਿਹੜਾ ਵੈਰ 5 ਸਦੀਆਂ ਤੋਂ ਚੱਲਿਆ ਆਉਂਦਾ ਆ, ਉਹ ਚੱਲਦਾ ਰਹੇਗਾ। ਕਿਉਂਕਿ ਬਾਬੇ ਨਾਨਕ ਨੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਸਾਨੂੰ ਗੱਲ ਕਰਨਾ ਸਿਖਾਇਆ ਹੈ ਨਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਵਨ ਬੈਠੇ ਸੁੱਤੇ। ਬਾਬਰ ਨੂੰ ਜਾਬਰ ਕਹਿਣਾ ਉਹਨਾਂ ਸਮਿਆਂ ਦੇ ਵਿੱਚ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਸੀ। ਅੱਜ ਵੀ ਜਿਹੜਾ ਰਾਜਗੱਦੀ 'ਤੇ ਬੈਠਾ ਆ, ਕਿਸਾਨਾਂ ਦੀ, ਸਿੱਖਾਂ ਦੀ ਉਹਦੇ ਨਾਲ ਲੜਾਈ ਆ, ਕਿਉਂਕਿ ਆਪਦੇ ਹੱਕ ਲੈਣੇ ਆ ਤੇ ਹੱਕ ਲੈਣ ਲਈ ਕੁਰਬਾਨੀਆਂ ਜਿਹੜੀਆਂ ਉਹ ਦੇਣੀਆਂ ਪੈਂਦੀਆਂ ਆ। ਗਿਆਨੀ ਹਰਪਾਲ ਸਿੰਘ ਜੀ ਥੋੜ੍ਹੇ ਦਿਨ ਪਹਿਲਾਂ ਇੱਕ ਡਿਬੇਟ ਦੇ ਵਿੱਚ ਗੱਲ ਕਰ ਰਹੇ ਸੀ ਉਹ ਕਹਿੰਦੇ ਕੇਰਲਾ ਤੋਂ ਕੋਈ ਬੀਬੀ ਇਹਨਾਂ ਦਿਨਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਈ, ਉਹ ਸ਼ਾਇਦ ਕੋਈ ਜੱਜ ਸੀ, ਆਪਣੀ ਟੀਮ ਦੇ ਨਾਲ ਆਏ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਹੈੱਡ ਗ੍ਰੰਥੀ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ, ਅਤੇ ਕੋਈ ਵੀ ਜਿਹੜਾ ਦੂਸਰੇ ਸੂਬਿਆਂ 'ਚੋਂ ਜਾਂ ਦੂਸਰੇ ਦੇਸ਼ਾਂ ਦੇ ਵਿੱਚੋਂ ਲੋਕ ਆਉਂਦੇ ਨੇ, ਉਹਨਾਂ ਨੂੰ ਉਸ ਜਗ੍ਹਾ ਦੀ ਮਹੱਤਤਾ, ਉਸ ਜਗ੍ਹਾ ਦੀ ਜਾਣਕਾਰੀ ਜਿਹੜੀ ਦੇਣੀ ਹੈ, ਉਹ ਜਿਹੜੇ ਉੱਥੋਂ ਦੇ ਹੈੱਡ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਅਤੇ ਉਹ ਦੱਸ ਰਿਹਾ ਸੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਕਿ ਇੱਦਾਂ ਇੱਦਾਂ ਹੋਈ, ਅਤੇ ਪੋਹ ਦੇ ਇਹ ਦਿਨ ਚੱਲ ਰਹੇ ਸੀ ਅਤੇ ਠੰਡ ਬਹੁਤ ਸੀ। ਅਤੇ ਉਹਨਾਂ ਨੇ ਕਿਹਾ ਵੀ ਸਿਸਟਰ ਵੀ ਤੁਸੀਂ ਮੈਟ ਦੇ ਉੱਤੇ ਹੋ ਜਾਓ, ਫਰਸ਼ ਬਹੁਤ ਠਰੀ ਹੋਈ ਹੈ ਅਤੇ ਤੁਹਾਡੇ ਪੈਰ ਜਿਹੜੇ ਉਹ ਠਰ ਜਾਣਗੇ, ਤੁਹਾਡੇ ਪੈਰ ਜਿਹੜੇ ਆ ਉਹ ਠਰ ਜਾਣਗੇ, ਠੰਡ ਬਹੁਤ ਹੈਗੀ ਆ। ਪਰ ਉਹ ਮੈਟ ਦੇ ਉੱਤੇ ਨਹੀਂ ਹੋਏ। ਉਹਨਾਂ ਨੇ ਦੋ ਤਿੰਨ ਵਾਰੀ ਕਿਹਾ, ਜਦੋਂ ਚੌਥੀ ਵਾਰ ਕਹਿਣ ਲੱਗੇ ਤਾਂ ਉਹ ਦਰਅਸਲ ਆਪਣੇ ਅੰਤਰ ਧਿਆਨ ਹੋ ਕੇ ਜਿਹੜਾ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਈ ਜਾ ਰਹੇ ਸਨ। ਅਤੇ ਜਦੋਂ ਉਹਨਾਂ ਨੇ ਉਹ ਬੀਬੀ ਦੇ ਫੇਸ ਵੱਲ ਦੇਖਿਆ ਤਾਂ ਉਹ ਰੋ ਰਹੀ ਸੀ, ਉਹਦੇ ਅੱਖਾਂ ਦੇ ਵਿੱਚੋਂ ਅੱਥਰੂ ਕਹਿ ਰਹੇ ਸੀ, ਉਹ ਮਹਿਸੂਸ ਕਰ ਰਹੀ ਸੀ। ਸ਼ਾਇਦ ਉਹ ਕ੍ਰਿਸਚਨ ਸੀ ਬੀਬੀ, ਕਿਉਂਕਿ ਕਿਸੇ ਵੀ ਧਰਮ ਦੇ ਵਿੱਚ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਬਹੁਤ ਚੰਗੇ ਹੁੰਦੇ ਆ, ਇਨਸਾਨੀਅਤ ਨੂੰ ਸਮਝਣ ਵਾਲੇ ਹੁੰਦੇ ਆ। ਹੁਣ ਵੀ ਬਹੁਤ ਸਾਰੇ ਜਿਹੜੇ ਮੇਰੇ ਦੋਸਤ ਹੈਗੇ ਆ ਕ੍ਰਿਸਚਨ, ਉਹ ਬਹੁਤ ਵਧੀਆ ਕਰਦੇ ਆ, ਬਹੁਤ ਵਧੀਆ ਹੈਗੇ ਆ। ਸੋ ਵਧੀਆ ਇਨਸਾਨ ਬਣਨਾ, ਸਾਰੇ ਧਰਮ ਜਿਹੜੇ ਉਹ ਇਹੀ ਸਿਖਾਉਂਦੇ ਆ ਕਿ ਵਧੀਆ ਇਨਸਾਨ ਬਣੋ। ਉਹਦੇ ਵਿੱਚ ਬੰਦੇ ਜਿਹੜੇ ਆ ਮਾੜੇ ਆ, ਜਿਹੜੇ ਗਲਤੀਆਂ ਕਰਦੇ ਆ, ਹੈ ਨਾ। ਅਤੇ ਉਹ ਬੀਬੀ ਰੋ ਰਹੀ ਸੀਗੀ ਕਿਉਂਕਿ ਉਹਨੇ ਸੋਚਿਆ ਉਹ ਠੰਡੇ ਥਾਂ ਤਾਂ ਹੀ ਖੜ੍ਹੀ ਹੁੰਦੀ, ਉਹ ਅਹਿਸਾਸ ਕਰ ਰਹੀ ਸੀ। ਆਪਾਂ ਵੀ ਇਹਨਾਂ ਦਿਨਾਂ ਦੇ ਵਿੱਚ 10 ਦਿਨ ਥੱਲੇ ਪੈ ਕੇ ਇਹੀ ਅਹਿਸਾਸ ਕਰਦੇ ਹਾਂ ਕਿ ਉਹ ਦਿਨ ਕਿੱਦਾਂ ਦੇ ਹੋਣਗੇ, ਕਿੰਨੀ ਠੰਡ ਹੁੰਦੀ ਸੀਗੀ। ਕੋਈ ਹੁਣ ਤਾਂ ਆਪਾਂ ਹੀਟਰ ਲਾਉਂਦੇ ਹਾਂ, ਗਰਮ ਕੰਬਲ ਲੈਂਦੇ ਹਾਂ, ਗਰਮ ਰਜਾਈਆਂ, ਗਰਮ ਚਾਦਰਾਂ ਹੈ ਨਾ ਥੱਲੇ ਵਿਛਾਉਂਦੇ ਹਾਂ, 9-9 ਇੰਚ ਦੇ, 12-12 ਇੰਚ ਦੇ ਗੱਦੇ ਪਿੱਲੋ ਵਾਲੇ ਆਪਣੇ ਥੱਲੇ ਫੋਮ ਦੇ ਹੁੰਦੇ ਆ। ਅਤੇ ਉਹ ਕਿੱਦਾਂ ਦੇ ਦਿਨ ਹੋਣਗੇ। ਉਹ ਬੀਬੀ ਨੇ ਉਹ ਮਹਿਸੂਸ ਕਰ ਰਹੀ ਸੀਗੀ ਠੰਡੇ ਥਾਂ 'ਤੇ ਖੜ੍ਹੀ ਹੋ ਕੇ, ਕਿਉਂਕਿ ਜਦੋਂ ਤੁਸੀਂ ਮਹਿਸੂਸ ਕਰੋਗੇ ਤੁਹਾਨੂੰ ਆਪ, ਜੇ ਤੁਸੀਂ ਇਤਿਹਾਸ ਜਾਣਨਾ ਹੈ ਨਾ ਸਾਹਿਬਜ਼ਾਦਿਆਂ ਦਾ, ਤਾਂ ਤੁਹਾਨੂੰ ਆਪ ਖੁਦ ਪਾਤਰ ਬਣਨਾ ਪਏਗਾ, ਤੁਹਾਨੂੰ ਆਪਣਾ ਆਪ ਉੱਥੇ ਲਿਜਾ ਕੇ ਖੜ੍ਹਾ ਕਰਨਾ ਪਏਗਾ। ਫਿਰ ਤੁਸੀਂ ਉਹ ਜਿਹੜਾ ਇਤਿਹਾਸ ਆ ਉਹਨੂੰ ਸਮਝ ਸਕੋਗੇ ਕਿ ਇਹ ਕੀ ਆ, ਕਹਾਣੀ ਕੀ ਆ। ਜੇ ਤੁਸੀਂ ਆਪਣੇ ਅੰਦਰ ਦਾ ਟਿਕਾ ਲਿਆਉਣਾ ਹੈ ਨਾ, ਤਾਂ ਉਹ ਇਹ ਦਿਨ ਆ ਜਿਹੜੇ 10 ਤੋਂ 20 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਹੈ ਨਾ, ਜਿੱਦਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉੱਥੋਂ ਤੁਸੀਂ ਜੇ ਉਹ ਸਾਰਾ ਤੁਰੇ ਆਓ ਨਾਲ ਨਾਲ, ਕਿਉਂਕਿ ਉੱਥੋਂ ਸਫਰੇ ਸ਼ਹਾਦਤ ਚੱਲਦਾ, ਉਹਨੂੰ ਤੁਸੀਂ ਆਪਣੇ ਮਨ ਦੇ ਵਿੱਚ ਉੱਦਾਂ ਉੱਦਾਂ ਲਿਆਓ ਕਿ ਕਿੱਦਾਂ ਕਲਗੀਧਰ ਪਾਤਸ਼ਾਹ ਨੇ ਉਹ ਸ਼ਹਿਰ ਜਿਹੜਾ ਨੌਵੇਂ ਗੁਰਾਂ ਨੇ ਵਸਾਇਆ ਸੀ ਅਨੰਦਪੁਰ ਸਾਹਿਬ, ਹੈ ਨਾ। ਅਤੇ ਸਾਨੂੰ ਵਸਾਉਣ ਵਾਸਤੇ ਕਲਗੀਧਰ ਪਾਤਸ਼ਾਹ ਨੇ ਉਹਨਾਂ ਨੇ ਕਿਹਾ ਸੀਗਾ, ਪੰਥ ਵਸੇ ਮੈਂ ਉਜੜਾਂ।
ਸਾਨੂੰ ਵਸਾਉਣ ਵਾਸਤੇ ਆਪਣਾ ਸਾਰਾ ਕੁਝ ਉਜਾੜ ਲਿਆ। ਸੋ ਗੱਲਾਂ ਬਹੁਤ ਨੇ, ਆਪਾਂ ਬਣੇ ਰਵਾਂਗੇ। ਅੱਜ ਉਹਨਾਂ ਦੀ ਸ਼ਹਾਦਤ, ਨੀਹਾਂ ਦੇ ਵਿੱਚ ਚਿਣ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕੰਧ ਡਿੱਗ ਗਈ, ਦੇਖਿਆ ਕਿ ਸਾਹਿਬਜ਼ਾਦਿਆਂ ਦੇ ਵਿੱਚ ਹਾਲੇ ਪ੍ਰਾਣ ਹੈ, ਬੇਹੋਸ਼ ਨੇ। ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ। ਤਲੀਆਂ ਝੱਸ ਕੇ ਉਹਨਾਂ ਨੂੰ ਫੇਰ ਹੋਸ਼ 'ਚ ਲਿਆਂਦਾ ਗਿਆ ਕਿ ਸ਼ਾਇਦ ਇਹ ਡਰ ਜਾਣ ਹੁਣ ਵੀ ਇਹਨਾਂ ਨੂੰ ਮੌਤ ਬਹੁਤ ਨੇੜਿਓਂ ਦੇਖ ਲਈ ਆ, ਸ਼ਾਇਦ ਹੁਣ ਡਰ ਜਾਣ, ਆਪਣੇ ਨਾਲ ਵੀ ਕੋਈ ਹਾਦਸਾ ਹੋ ਜਾਵੇ, ਆਪਾਂ ਬਾਅਦ 'ਚ ਉਸ ਰਸਤੇ ਨਹੀਂ ਜਾਂਦੇ। ਆਪਾਂ ਕਿਸੇ ਬੰਦੇ ਦਾ ਕਤਲ ਹੋਇਆ ਕੋਈ ਜਗ੍ਹਾ 'ਤੇ ਦੇਖ ਲਈਏ ਹੈ ਨਾ, ਬਾਅਦ 'ਚ ਉਸ ਰਸਤੇ ਨਹੀਂ ਕਿੰਨਾ ਚਿਰ ਜਾਂਦੇ ਆਪਾਂ, ਇੰਨਾ ਡਰ ਜਾਂਦੇ ਹਾਂ। ਅਤੇ ਸਾਹਿਬਜ਼ਾਦਿਆਂ ਨੇ ਮੌਤ ਨੂੰ ਬਹੁਤ ਨੇੜਿਓਂ ਦੇਖਿਆ ਸੀ ਅਤੇ ਵਜ਼ੀਰ ਖਾਂ ਨੂੰ ਸੀ ਕਿ ਸ਼ਾਇਦ ਹੁਣ ਜਿਹੜਾ ਆ ਇਹ ਸਮਾਂ ਆ, ਇਹ ਮੰਨ ਜਾਣਗੇ, ਪਰ ਉਹ ਹੋਸ਼ੇ ਵਿੱਚ ਆਏ, ਉਹ ਫੇਰ ਨਹੀਂ ਮੰਨੇ। ਕਈ ਇਤਿਹਾਸਕਾਰ ਦੱਸਦੇ ਕਿ ਉਹਨਾਂ ਦੇ ਨਹੁੰ ਵੀ ਜਿਹੜੇ ਆ ਉਹ ਕੱਢੇ ਗਏ। ਵਜ਼ੀਰ ਖਾਂ ਦੀ ਸੋਚ ਨਾਲੋਂ ਨਾਲ ਹੀ ਚੱਲਦੀ ਹੈ। ਮੈਨੂੰ ਯਾਦ ਹੈ ਕਿ ਸਾਡੇ ਨੇੜਲੇ ਪਿੰਡ ਦੇ ਇੱਕ ਸਰਪੰਚ ਨੂੰ ਜਲਾਦਾਂ ਨੇ ਚੱਕਿਆ, ਪੁਲਿਸ ਵਾਲਿਆਂ, ਅਤੇ ਉਹਦੇ ਨਹੁੰ ਜਿਹੜੇ ਆ, ਦੱਸਦੇ ਹੁੰਦੇ ਸੀ ਸਾਡੇ ਬਜ਼ੁਰਗ ਕਿ ਉਹਦੇ ਨਹੁੰ ਜਿਹੜੇ ਆ ਉਹ ਪੱਟ ਦਿੱਤੇ ਗਏ ਉਂਗਲਾਂ ਦੇ ਵਿੱਚੋਂ। ਇਸੇ ਤਰ੍ਹਾਂ ਦੱਸਦੇ ਆ ਕਿ ਸਾਹਿਬਜ਼ਾਦਿਆਂ ਦੇ ਵੀ ਨਹੁੰ ਜਿਹੜੇ ਉਹ ਕੱਢ ਦਿੱਤੇ ਗਏ। ਉਹਨਾਂ ਨੂੰ ਡਰਾਉਣ ਦਾ, ਹਰ ਇੱਕ ਤਰ੍ਹਾਂ ਦੇ ਤਸੀਹੇ ਦੇਣ ਦਾ ਜਿਹੜਾ ਆ ਉਹ ਹਰ ਹੱਥ ਕੰਡਾ ਵਰਤਿਆ ਗਿਆ। ਫਿਰ ਸਮਾਣੇ ਦੇ ਜਲਾਦ ਜਿਹੜੇ ਸੀਗੇ ਉਹ ਕਹਿੰਦੇ, ਤੁਹਾਨੂੰ ਪਤਾ ਅਸੀਂ ਤੁਹਾਡੀ ਸਾਹ ਰਗ ਵੱਢ ਦੇਵਾਂਗੇ, ਤੁਹਾਨੂੰ ਤੜਫਣ ਲਈ ਛੱਡ ਦਾਂਗੇ। ਕਹਿੰਦੇ ਸਾਡੇ ਪੜਦਾਦੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਜਦੋਂ ਸ਼ਹੀਦ ਕੀਤਾ ਆ ਤਾਂ ਉਹਨਾਂ ਨੇ ਅੱਗ ਬਾਲੀ ਸੀ ਥੱਲੇ। ਅਤੇ ਸਾਹਿਬਜ਼ਾਦੇ ਕਹਿੰਦੇ ਅਸੀਂ ਵੀ ਸੁਣਿਆ ਆ ਆਪਣੀ ਦਾਦੀ ਮਾਂ ਦੇ ਕੋਲੋਂ ਕਿ ਜਦੋਂ ਗੁਰੂ ਅਰਜਨ ਪਾਤਸ਼ਾਹ ਤੱਤੀ ਤਵੀ 'ਤੇ ਬੈਠੇ ਸੀ, ਚਮੜੀ ਢਲ ਰਹੀ ਸੀ ਗਰਮੀ ਦੇ ਨਾਲ, ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਸੀ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹ ਕਹਿੰਦੇ ਸਾਡੇ ਪਿਤਾ ਨੇ ਤੁਹਾਡੇ ਦਾਦੇ ਦਾ ਸੀਸ ਕਲਮ ਕੀਤਾ ਸੀ ਚਾਂਦਨੀ ਚੌਂਕ ਦਿੱਲੀ ਵਿਖੇ, ਸਮਾਣੇ ਦੇ ਜਲਾਦ ਕਹਿ ਰਹੇ ਆ। ਅਤੇ ਸਾਹਿਬਜ਼ਾਦੇ ਕਹਿੰਦੇ ਫਿਰ ਗੁਰੂ ਨੌਵੇਂ ਪਾਤਸ਼ਾਹ ਸਾਡੇ ਦਾਦੇ ਨੇ ਕਿਹਾ ਸੀ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਸਿਰ ਜਿਹੜਾ ਉਹ ਝੁਕਣਾ ਨਹੀਂ ਚਾਹੀਦਾ। ਅਤੇ ਤੁਸੀਂ ਸਮਾਣੇ ਵਾਲੇ ਜਲਾਦਾਂ ਨੂੰ ਕਹਿੰਦੇ ਤੁਸੀਂ ਕਿਉਂ ਭੁੱਲ ਗਏ ਹੋ? ਕਹਿੰਦੇ ਸਾਡਾ ਜਲਾਦਾਂ ਦਾ ਜਿਹੜਾ ਉਹ ਰਿਕਾਰਡ ਆ, ਸਾਡਾ ਪਰਿਵਾਰ ਆ ਜਲਾਦਾਂ ਦਾ। ਅਤੇ ਉਹ ਕਹਿੰਦੇ ਫਿਰ ਤੁਸੀਂ ਕਿਉਂ ਭੁੱਲ ਗਏ ਆ ਵੀ ਸਾਡਾ ਜਿਹੜਾ ਉਹ ਸ਼ਹੀਦਾਂ ਦਾ ਪਰਿਵਾਰ ਆ, ਸਾਡੀ ਕੁੱਲ ਜਿਹੜੀ ਸ਼ਹੀਦਾਂ ਦੀ ਆ, ਸਾਡੇ ਦਾਦੇ ਪੜਦਾਦੇ ਜਿਹੜੇ ਉਹ ਸ਼ਹੀਦ ਹੁੰਦੇ ਆਏ ਆ। ਸੋ ਅੱਜ ਉਹਨਾਂ ਦਾ ਸ਼ਹੀਦੀ ਦਿਨ ਆ। ਜੋ ਤੁਸੀਂ ਆਪਣੇ ਆਪ 'ਤੇ ਅਪਲਾਈ ਕਰੋ ਇਤਿਹਾਸ ਨੂੰ ਜਾਂ ਮੰਨਣ, ਯਾਨੀ ਕਿ ਮੰਨਣਾ ਆ, ਜਾਣਨਾ ਆ, ਆਪ ਪਾਤਰ ਬਣੋ ਉਹਦੇ ਵਿੱਚ, ਆਪ ਆਪ ਸੋਚੋ। ਫਿਰ ਤੁਸੀਂ ਸੁਣ ਕੇ ਜਿੰਨਾ ਚਿਰ ਆਪ ਸੋਚਦੇ ਨਹੀਂ ਹੈ ਨਾ, ਓਨਾ ਚਿਰ ਤੁਹਾਨੂੰ ਉਹ ਇਤਿਹਾਸ ਜਿਹੜਾ ਆ, ਉਹ ਤੁਹਾਡੀ ਰੂਹ ਨੂੰ ਨਹੀਂ ਟੁੰਬਣਾ, ਤੁਹਾਡੀ ਰੂਹ ਤੱਕ ਨਹੀਂ ਪਹੁੰਚਣਾ। ਇਹੀ ਦਿਨ ਆ ਜੇ ਤੁਸੀਂ ਆਪਣੇ ਮਨ ਦਾ ਟਿਕਾਅ ਬਹਾਲ ਕਰਨਾ ਚਾਹੁੰਦੇ ਆ, ਆਪਦੇ ਮਨ ਨੂੰ ਸ਼ਾਂਤ ਕਰਨਾ ਚਾਹੁੰਦੇ ਆ, ਗੁਰੂ ਦੇ ਚਰਨਾਂ ਦੇ ਨੇੜੇ ਆਉਣਾ ਚਾਹੁੰਦੇ ਆ, ਤੇ ਇਹੋ ਹੀ ਦਿਨ ਆ। ਇਹਨਾਂ ਦਿਨਾਂ ਦੇ ਵਿੱਚ ਜਿੰਨਾ ਤੁਸੀਂ ਸਾਦਾ ਪ੍ਰਸ਼ਾਦਾ ਛਕੋਗੇ, ਕਿਉਂਕਿ ਤੁਹਾਨੂੰ ਯਾਦ ਰਹੇਗਾ ਕਿ ਇਹ ਸ਼ਹੀਦਾਂ ਦੇ ਦਿਨ ਚੱਲ ਰਹੇ ਆ। ਜਦੋਂ ਤੁਸੀਂ ਥੱਲੇ ਲੇਟੋਗੇ, ਤੁਹਾਨੂੰ ਵਾਰ-ਵਾਰ ਅਹਿਸਾਸ ਹੋਏਗਾ ਕਿ ਇਹ ਸ਼ਹੀਦਾਂ ਦੇ ਦਿਨ ਚੱਲ ਰਹੇ ਆ। ਜਦੋਂ ਵਾਰ-ਵਾਰ ਸ਼ਹੀਦਾਂ ਦੇ ਦਿਨ ਚੱਲ ਰਹੇ, ਤੁਹਾਡੀ ਸੁਰਤ ਜਿਹੜੀ ਉਹ ਠੰਡੇ ਬੁਰਜ ਦੇ ਵਿੱਚ ਟਿਕ ਜਾਏਗੀ। ਤੁਹਾਡੀਆਂ ਅੱਖਾਂ ਦੇ ਵਿੱਚ ਮਾਤਾ ਗੁਜਰ ਕੌਰ, ਦੋਨੇ ਸਾਹਿਬਜ਼ਾਦੇ, ਠੰਡੀ ਠਾਰ ਹਵਾ ਵਗ ਰਹੀ ਹੈ ਤੇ ਉਹ ਬੈਠੇ ਹੋਏ ਤੁਹਾਨੂੰ ਦਿਸ ਰਹੇ ਆ। ਤੁਹਾਡਾ ਧਿਆਨ ਕਦੇ ਨਹੀਂ ਭਟਕੇਗਾ। ਕੋਸ਼ਿਸ਼ ਕਰਕੇ ਦੇਖੋ, ਮਹਾਰਾਜ ਕਿਰਪਾ ਕਰਨਗੇ। ਤੇ ਆਪਣਾ ਮਨ ਜਿਹੜਾ ਆ, ਕਿਉਂਕਿ ਜਦੋਂ ਮਨ ਸੌਖਾ ਹੋ ਗਿਆ, ਮਨ ਸ਼ਾਂਤ ਹੋ ਗਿਆ, ਤਾਂ ਸਰੀਰ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਦੁੱਖ ਆ, ਰੋਗ ਆ, ਉਹ ਐਟੋਮੈਟਿਕ ਚਲੇ ਜਾਣਗੇ। ਅਰਦਾਸ ਕਰੋ, ਮੇਰੇ ਲਈ ਵੀ ਕਰਿਓ, ਆਪਣੇ ਆਪ ਲਈ ਵੀ ਕਰਿਓ ਕਿ ਮਹਾਰਾਜ ਸਾਨੂੰ ਸੁਮੱਤਿਆ ਬਖਸ਼ੇ। ਇਸ ਵਾਰ ਜੋ ਮੈਂ ਦੇਖਿਆ ਆ, ਵੈਸੇ ਕਾਫੀ ਸਮੇਂ ਤੋਂ, ਪਿਛਲੇ 6-7 ਮਹੀਨੇ ਤੋਂ ਅਸੀਂ ਇਹ ਨੋਟ ਕਰਦੇ ਆ ਰਹੇ ਹਾਂ ਕਿ ਜਿੱਥੇ ਵੀ ਅਸੀਂ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਉੱਥੇ ਦਮਾਲਿਆਂ ਵਾਲੇ, ਪੱਗਾਂ ਵਾਲੇ ਨੌਜਵਾਨ ਹੁੰਦੇ ਆ, ਕਿਉਂਕਿ ਬਹੁਤ ਜ਼ਿਆਦਾ ਫਰਕ ਪੈ ਗਿਆ। ਗੁਰੂ ਦੀ ਬੜੀ ਕਿਰਪਾ ਹੋ ਰਹੀ ਹੈ ਤੇ ਲੱਗਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਉਹ ਖਾਲਸਾ ਪੰਥ ਦਾ ਹਿੱਸਾ ਬਣਨਗੇ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਤੇਜ ਦਿਉ ਮੈਂ ਸਾਰਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ।